ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਇਹ ਅੱਜ ਦੀ ਆਪਣੀ ਵੀਡੀਓ ਹੈਗੀ ਜੀ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਭਰਾਵਾਂ ਦੇ ਲਈ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਬਣ ਕੇ ਆਉਂਦੀ ਹੈ ਜੰਗਲੀ ਝੋਨਾ, ਜਾਂ ਜਿਹੜਾ ਪਿਛਲੇ ਸਾਲਾਂ ਦਾ ਬਚਿਆ ਹੋਇਆ ਝੋਨਾ ਹੈ, ਉਹ ਇੱਕ ਬਹੁਤ ਵੱਡੀ ਸਮੱਸਿਆ ਬਣ ਕੇ ਆਉਂਦੀ ਹੈ ਜਦੋਂ ਉਹ ਉੱਗ ਆਉਂਦਾ ਹੈ। ਇਹ ਸਮੱਸਿਆ ਦੇ ਕਰਕੇ ਝਾੜ ਵੀ ਘਟਦਾ, ਦੂਜਾ ਪੁਆਇੰਟ ਕੁਆਲਿਟੀ ਵੀ ਘਟਦੀ ਹੈ, ਤੀਜਾ ਜੇ ਕਿਤੇ ਇਹ ਬਾਸਮਤੀ ਦੇ ਵਿੱਚ ਭੁੱਲ ਭੁਲੇਖੇ ਉੱਗਰ ਆਉਣ ਦੋਨੇ ਚੀਜ਼ਾਂ, ਫਿਰ ਇਹ ਨੁਕਸਾਨ ਬਹੁਤ ਕਰਦੀਆਂ, ਕਿਉਂਕਿ ਬਾਸਮਤੀ ਦੇ ਵਿੱਚ ਕੋਈ ਵੀ ਹੋਰ ਵੈਰਾਈਟੀ ਦਾ ਦਾਣਾ ਰਲਿਆ, ਉਹ ਕੁਆਲਿਟੀ ਵੀ ਘਟਾਉਂਦਾ ਅਤੇ ਉਹ ਰੇਟ ਵੀ ਘਟਾਉਂਦਾ। ਇਸ ਦੇ ਹੱਲ ਦੇ ਲਈ ਬਹੁਤ ਭਰਾ ਬਹੁਤ ਤਰ੍ਹਾਂ ਦੇ ਸੁਜੈਸ਼ਨ ਦਿੰਦੇ ਆ, ਪਰ ਬਈ ਇਹਦਾ ਸਿਰਫ ਇੱਕੋ ਇੱਕ ਹੱਲ ਹੈ, ਭਰਮੀ ਰੌਣੀ। ਇੱਕ ਵਾਰੀ ਪਹਿਲਾਂ ਕਰ ਦਿਓ, ਜਦੋਂ ਮਾੜਾ ਮਾੜਾ ਫੁੱਟਿਆ ਵੇ, ਐਂ ਨਹੀਂ ਵੀ ਮੰਨ ਕੇ ਉੱਤੇ ਦੇ ਉੱਤੇ ਤੁਸੀਂ ਪਾਣੀ ਲਾ ਦਿਓ, ਉਹਦੇ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਣ ਲੱਗਿਆ। ਕੀ ਹੈ, ਇੱਕ ਵਾਰੀ ਰੌਣੀ ਕਰਤੀ, ਰੌਣੀ ਕਰਨ ਤੋਂ ਬਾਅਦ ਜਦੋਂ ਮਾੜਾ ਮਾੜਾ ਫੁੱਟਿਆ ਆ, ਜਿਹੜਾ ਕੁਛ ਉੱਗਣਾ ਜਾਂ ਮੰਨ ਕੇ ਨਦੀਨ ਹੈ ਜਿਹੜੇ ਉੱਗਰ ਆਏ, ਠੀਕ ਹੈ, ਉਹ ਤੋਂ ਬਾਅਦ ਉਹਦੀ ਵਹਾਈ ਕਰ ਦਿਓ, ਫਿਰ ਰੌਣੀ ਕਰ ਦਿਓ। ਹੁਣ ਕਈ ਭਰਾ ਕਰੇ ਸਾਡਾ ਤਾਂ ਬਈ ਵਾਹਣ ਹੀ ਗਿੱਲਾ, ਫਿਰ ਬਈ ਉੱਥੇ ਕੋਈ ਹੱਲ ਨਹੀਂ ਗਾ, ਕੋਈ ਸਮੱਸਿਆ ਦਾ ਇਹ ਹੱਲ ਨਹੀਂ, ਕਿਉਂਕਿ ਭਰਮੀ ਰੌਣੀ ਤੋਂ ਬਾਅਦ ਜੇ ਉੱਗਰੂਗਾ ਤਾਂ ਹੀ ਹੱਲ ਹੈ, ਨਹੀਂ ਸਪਰੇਹਾਂ ਜਿਹੜੀਆਂ ਮਰਜ਼ੀ ਮਾਰੀ ਚਲੋ ਬਈ, ਸਪਰੇਅ ਇਹਦਾ ਕੋਈ ਹੱਲ ਨਹੀਂ ਗੀ। ਕਹਿਣ ਨੂੰ, ਝੂਠੇ ਦਲਾਸੇ ਦੇਣ ਨੂੰ ਜਾਂ ਪ੍ਰਚਾਰ ਕਰਨ ਨੂੰ ਜਿੰਨਾ ਆਪਾਂ ਮਰਜ਼ੀ ਕਰੀ ਚੱਲੀਏ, ਉਹ ਐਵੇਂ ਲੀਟਰ ਚੁਕਾਉਣ ਦਾ ਕੋਈ ਫਾਇਦਾ ਨਹੀਂ ਗਾ। ਜਿੰਨਾ ਚਿਰ ਇਹ ਉੱਗਰਦਾ ਨਹੀਂ, ਉਨਾ ਚਿਰ ਇਹਦਾ ਕੋਈ ਹੱਲ ਨਹੀਂ। ਅਤੇ ਅਸੀਂ ਉੱਥੇ ਇਹੀ ਸੁਜੈਸ਼ਨ ਦਿੰਦੇ ਹਾਂ ਵੀ ਜਿੱਥੇ ਜੰਗਲੀ ਝੋਨੇ ਦੀ ਤੁਹਾਨੂੰ ਸਮੱਸਿਆ ਵੱਧ ਆਉਂਦੀ ਹੈ, ਉੱਥੇ ਬਈ ਕੱਦੂ ਕਰਕੇ ਝੋਨਾ ਲਾਓ, ਕਿਉਂਕਿ ਇਹਦਾ ਕੋਈ ਪੱਕਾ ਹੱਲ ਨਹੀਂ ਗਾ ਅਤੇ ਐਵੇਂ ਲੁੱਟ ਤੋਂ ਬਚੋ। ਧੰਨਵਾਦ ਜੀ।